दा पता कि बड़ा टॉर्चर करता है फैमिली भी टॉर्चर उन्होंने मारते भी आए हैं वनु भी कहते हैं बेचारे फिर उ अपने बच्चों पिछले उठे रही माड़ी और बाद लग लड़की की एक्चुअल चाहिए केस है ਜੇ ਜਿਹਦੇ ਵਿੱਚ ਲੜਕੀ ਨੇ ਆਪਣੇ ਹਸਬੰਦ ਤੋਂ ਪਰੇਸ਼ਾਨ ਆ ਕੇ ਲੋਪੇਾਈਸਨ ਲਈ ਤੋ ਇੰਟੀਮੇਸ਼ਨ ਆਈ ਸੀ ਅਮੰਦੀਪ ਹਸਪੀਟਲ ਤੋਂ ਵੀ ਉਹਦੀ ਕੰਡੀਸ਼ਨ ਬਹੁਤ ਮਾੜੀ ਔਰ ਬਾਅਦ ਚ ਪਤਾ ਲੱਗਿਆ ਕਿ ਲੜਕੀ ਦੀ ਡੈਥ ਹੋ ਗਈ ਐਚਓ ਜਿਕੇ ਪాయిਜ਼ਨ ਕੇਸ ਸੀ ਆ ਜੇ ਜਿਹਦੇ ਵਿੱਚ ਲੜਕੀ ਨੇ ਆਪਣੇ ਹਸਬੰਦ ਤੋਂ ਪਰੇਸ਼ਾਨ ਆ ਕੇ ਕੋਈ ਮੈਡੀਸਨ ਲਈ ਅਚਚੂ ਉਹਦੇ ਹਸਬੰਦ ਦਾ ਕਿਚਨ ਨਾਲ ਅਦਰ ਲੇਡੀ ਦੇ ਨਾਲ ਰਿਲੇਸ਼ਨ ਸੀਗਾ ਤੇ ਉਹਦੇ ਤੋਂ ਪਰੇਸ਼ਾਨ ਹੋ ਕੇ ਲੜਕੀ ਨੇ ਇਹ ਮੈਡੀਸਿਨ ਖਾ ਲਈ ਜੀ ਆਪਾਂ ਮੁਕਦਮਾ ਦਰਜ ਕਰ ਲਿਆ ਤੇ ਅੱਗੇ ਆਪਣੀ ਜਿਹੜੀ ਫਾਈਲ ਦਾ ਹੈਗੀ ਇਨਵੈਸਟੀਗੇਸ਼ਨ ਹੋਪਾ ਕਰਦੇ ਜਯੋਤੀ ਵਾਲਾ ਕੋਈ ਦੇਖੀ ਲੱਗਦੀ ਜੀ ਮੇਰੀ ਮੇਰੀ ਸਿਸਟਰ ਹੀ 50 ਸਾਲ ਦਾ ਪਤਾ ਹੈ ਕਿ ਉਹਨੂੰ ਬੜਾ ਟੌਰਚਰ ਕਰਦਾ ਹੀ ਉਹਦੀ ਫੈਮਿਲੀ ਵੀ ਟੌਰਚਰ ਕਰਦੀ ਹੀ ਉਹਨੂੰ ਮਾਰਦੇ ਵੀ ਆ ਹੀ ਉਹਨੂੰ ਘਰੋਂ ਵੀ ਕੱਢ ਦਿੰਦੇ ਹੀ ਵਿਚਾਰੀ ਨੂੰ ਉਹ ਫਿਰ ਉੱਥੇ ਰਹਿੰਦੀ ਹੀ ਉਹ ਆਪਣੇ ਬੱਚਿਆਂ ਪਿੱਛੇ ਉੱਥੇ ਰੰਦੀ ਹੀ ਉਹਨੂੰ ਜਦੋਂ ਲੜਾਈ ਝਗੜਾ ਹੁੰਦਾ ਸੀ ਉਹਨੂੰ ਬੱਕ ਕਰ ਦਿੰਦੇ ਸੀ ਚੁੱਕ ਕੇ ਬਜਾਰੇ ਉਹਨੂੰ ਫੇਰ ਉਹਨਾਂ ਨੇ ਬੱਕ ਕਰ ਦਿੱਤੀ ਉਹਨੂੰ ਕੋਈ ਰੋਸ਼ਨ ਪਾਣੀ ਪਾ ਕੇ ਨਹੀਂ ਜਿੰਦੇ ਕੁਛ ਨਹੀਂ ਉਹਨੂੰ ਬੜਾ ਜਿਆਦਾ ਟੌਰਚਰ ਕਰਦੇ ਸੀ ਉਹਨੂੰ ਧਮਕੀਆਂ ਦਿੰਦਾ ਹੈ ਕਿ ਮੈਂ ਤੈਨੂੰ ਮਾਰ ਦੇਣਾ ਤੇਰਾ ਘਰ ਦੇ ਕੀ ਕਰ ਲਾਂਗੇ ਤੇਰੀ ਫੈਮਲੀ ਕੀ ਕਰ ਲੇਗੀ ਉਹਨੂੰ ਧਮਕੀਆਂ ਮਾਰਦਾ ਸੀ ਉਹਨੇ ਸਾਨੂੰ ਫੋਨ ਕੀਤਾ ਦੀਦੀ ਮੈਨੂੰ ਇਹਨੇ ਮਾਰਿਆ ਇਹਨੇ ਮੈਨੂੰ ਧਮਕੀਆਂ ਦਿੱਤੀਆਂ ਇਸ ਤਰ ਕਰਕੇ ਮੈਂ ਇਹ ਕਦਮ ਚੁੱਕ ਲਿਆ ਮੈਂ ਦਵਾਈ ਖਾ ਲਈ ਹੈ ਤੇ ਇਹਦਾ ਨੇ ਮੈਨੂੰ ਥੱਪੜ ਮਾਰਿਆ ਰੋਡ ਦੇ ਵਿੱਚ ਇਦਾਂ ਮੇਰੇ ਨਾਲੇ ਦਾ ਉਹ ਕੁੜੀ ਨਾਲੇ ਦਾ ਗੱਲ ਤੇ ਰਿਲੇਸ਼ਨ ਹੀ ਹੈ ਉਸ ਟਾਈਮ ਵੀ ਉਸ ਕੁੜੀ ਨਾਲ ਹੀ ਗਿਆ ਹੋਇਆ ਹੈ ਕੀ ਮੰਗਦੀ ਕਰ ਰਹੇ ਹੋ ਆਹੀ ਹੀ ਮੰਗ ਕਰਨੇ ਕਿ ਸਾਨੂੰ ਉਹਦਾ ਇਨਸਾਫ ਚਾਹੀਦਾ ਸਾਨੂੰ ਇਨਸਾਫ ਸਾਡੀ ਭੈਣ ਨਾਲ ਇਨਸਾਫ ਹੋਣਾ ਚਾਹੀਦਾ ਹਾਂਜੀ ਸਾਨੂੰ ਇਨਟੀਮੇਸ਼ਨ ਆਈ ਸੀਗੀ ਅਮਨਦੀਪ ਹਸਪੀਟਲ ਤੋਂ ਦੀ ਉਹਦੀ ਕੰਡੀਸ਼ਨ ਬਹੁਤ ਮਾੜੀ ਔਰ ਬਾਅਦ ਚ ਪਤਾ ਲੱਗਿਆ ਵੀ ਲੜਕੀ ਦੀ ਡੈਥ ਹੋ ਗਈ ਐਚਓ ਚ ਕਿ ਪాయిਜ਼ਨ ਕੇਸ ਹੀ ਆ ਤੇ ਜਿਹਦੇ ਵਿੱਚ ਲੜਕੀ ਨੇ ਆਪਣੇ ਹਸਬੰਡ ਤੋਂ ਪਰੇਸ਼ਾਨ ਆ ਕੇ ਤੇ ਮਤਲਬ ਕੋਈ ਮੈਡੀਸਨ ਲਈਏ ਅਚਚ ਉਹਦੇ ਹਸਬੰਡ ਦਾ ਕਿਸੇ ਨਾਲ ਅਦਰ ਲੇਡੀ ਦੇ ਨਾਲ ਰਿਲੇਸ਼ਨ ਸੀਗਾ ਤੇ ਉਹਦੇ ਤੋਂ ਪਰੇਸ਼ਾਨ ਹੋ ਕੇ ਲੜਕੀ ਨੇ ਜਿਹੜੀ ਮੈਡੀਸਨ ਖਾ ਲਈ ਠੀਕ ਹੈ ਤੇ ਜੀ ਆਪਾਂ ਮੁਕਦਮਾ ਦਰਜ ਕਰ ਲਿਆ ਜੇ ਤੇ ਅੱਗੇ ਆਪਣੀ ਜਿਹੜੀ ਫਰਦਨ ਹੈਗੀ ਇਨਵੈਸਟੀਗੇਸ਼ਨ ਹੋਪਾਂ ਕਰਦੇ